ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਜੀ ਬੂਟਾਂ ਦੀ ਕਲੀਨਿੰਗ ਕਰਾਂਗੇ, ਉਹ ਤੁਹਾਨੂੰ ਦੱਸਾਂਗੇ ਆਪਾਂ ਕਿਹੜੀ ਚੀਜ਼ ਦੇ ਨਾਲ ਆਪਾਂ ਬੂਟ ਸਾਫ਼ ਕਰਾਂਗੇ। ਤੇ ਤੁਸੀਂ ਸਾਡੀ ਵੀਡੀਓ ਨੂੰ ਜੇ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਬਹੁਤ ਹੀ ਸੌਖਾ ਤਰੀਕਾ ਹੈ, ਜਿਸ ਤਰ੍ਹਾਂ ਦੇ ਆਪਣੇ ਮਰਜ਼ੀ ਬੂਟ ਹੋਣ ਤੇ ਉਹਨਾਂ ਨੂੰ ਆਪਾਂ ਸੌਖੇ ਤਰੀਕੇ ਦੇ ਨਾਲ ਸਾਫ਼ ਕਰ ਸਕਦੇ ਹਾਂ। ਤੇ ਇੱਥੇ ਲਵਾਂਗੀ ਜੀ ਮੈਂ ਦੋ ਚਮਚੇ ਮਿੱਠੇ ਸੋਡੇ ਦੇ, ਮਿੱਠੇ ਸੋਡੇ ਦੇ ਲੈਣੇ ਆ ਤੁਸੀਂ। ਤੇ ਆਪਾਂ ਜੀ ਇੱਕ ਇੱਕ ਚਮਚਾ ਲਵਾਂਗੇ ਹਾਈਡਰੋਜਨ ਦਾ। ਤੁਸੀਂ ਦੇਖ ਕੇ ਉਸ ਹਿਸਾਬ ਨਾਲ ਪਾਉਣਾ ਵਾ। ਇਹ ਜਿਹੜਾ ਆਪਾਂ ਨੇ ਤਿਆਰ ਕਰਨਾ ਨਾ ਮਤਲਬ ਕੈਮੀਕਲ, ਤੇ ਇਹ ਮਤਲਬ ਆਪਣੀ ਗੋਲੀ ਬਣਨੀ ਚਾਹੀਦੀ ਹੈ ਇਹਦੀ, ਆਪਾਂ ਦੇਖ ਕੇ ਹੀ ਪਾਵਾਂਗੇ। ਆਪਾਂ ਜੀ ਇੱਕ ਚਮਚਾ ਪਾਵਾਂਗੇ ਵਿਮ ਦਾ, ਲਿਕਵਿਡ ਵਿਮ ਜਿਹੜੀ ਆਪਣੇ ਘਰੇ ਆਮ ਹੀ ਭਾਂਡੇ ਧੋਣ ਵਾਲੀ ਹੁੰਦੀ ਹੈ, ਤੁਸੀਂ ਕੋਈ ਵੀ ਲੈ ਸਕਦੇ ਹੋ। ਤੁਸੀਂ ਖੁਦ ਹੈਰਾਨ ਹੋ ਜਾਓਗੇ। ਇਹ ਤੁਸੀਂ ਬਣਾ ਕੇ ਇੱਕ ਡੱਬੀ ਦੇ ਵਿੱਚ ਸਟੋਰ ਕਰ ਸਕਦੇ ਹੋ ਤੇ ਜਦੋਂ ਵੀ ਆਪਾਂ ਨੇ ਬੂਟ ਸਾਫ਼ ਕਰਨੇ ਆ ਤੇ ਇੱਕ ਗੋਲੀ ਕੱਢੋ ਤੇ ਬੂਟਾਂ ਦੀ ਕਲੀਨਿੰਗ ਕਰੋ। ਇਹ ਤੁਸੀਂ ਬਣਾ ਕੇ ਘਰੇ ਰੱਖ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਜੀ ਮਿਕਸ ਕਰ ਲਾਂਗੇ। ਦੇਖੋ ਜੀ, ਇਹ ਆਪਾਂ ਨੇ ਬਿਲਕੁਲ ਜਿਹੜਾ ਕੈਮੀਕਲ ਤਿਆਰ ਕੀਤਾ ਐਨ ਆਪਣਾ ਇਹ ਗਾੜਾ ਹੋਣਾ ਚਾਹੀਦਾ, ਕਾਠਾ ਹੈ ਨਾ, ਜਿਹਦੀ ਇੱਕ ਗੋਲੀ ਬਣ ਜਵੇ ਉਸ ਤਰ੍ਹਾਂ ਦਾ, ਤੇ ਪਤਲਾ ਨਹੀਂ, ਇਹ ਲਿਕਵਿਡ ਨਹੀਂ ਤੁਸੀਂ ਰੱਖਣਾ ਹੈਗਾ। ਜਦੋਂ ਵੀ ਤੁਸੀਂ ਬੂਟ ਧੋਣੇ ਆ ਤੇ ਇਹਨੂੰ ਤੁਸੀਂ ਇੱਕ ਗੋਲੀ ਨੂੰ ਆਪਾਂ ਕਿਵੇਂ ਇਸਤੇਮਾਲ ਕਰਾਂਗੇ ਉਹ ਵੀ ਤੁਹਾਨੂੰ ਦੱਸਾਂਗੇ, ਤੇ ਸਾਡੀ ਵੀਡੀਓ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਬਹੁਤ ਹੀ ਸੌਖੇ ਤਰੀਕੇ ਨਾਲ ਆਪਣੇ ਬੂਟ ਸਾਫ਼ ਹੋ ਜਾਣੇ ਆ ਤੇ ਆਪਾਂ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਣੀ ਹੈਗੀ। ਇਹ ਵੀ ਆਪਣੀਆਂ ਜੀ ਦੇਖੋ ਇਹ ਗੋਲੀਆਂ ਬਿਲਕੁਲ ਬਣ ਕੇ ਤਿਆਰ ਹੋ ਗਈਆਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੀ ਕਲੀਨਿੰਗ ਕਿਵੇਂ ਕਰਨੀ ਆ। ਦੇਖ ਸਕਦੇ ਹੋ ਤੁਸੀਂ, ਲਿਕਵਿਡ ਤੁਸੀਂ ਜ਼ਿਆਦਾ ਨਹੀਂ ਪਾਉਣਾ ਹੈਗਾ, ਓਨਾ ਕੁ ਦੇਖ ਕੇ ਇਸਤੇਮਾਲ ਕਰਨਾ ਜਿੰਨਾ ਕੁ ਆਪਣਾ ਇਹ ਗੋਲੀ ਬਣ ਸਕੇ।
ਦੋ ਤਰ੍ਹਾਂ ਦੇ ਬੂਟ ਲਏ ਨੇ, ਇੱਕ ਬਲੈਕ ਆ, ਇੱਕ ਵਾਈਟ ਆ। ਇਹਨਾਂ ਦੀ ਆਪਾਂ ਚੰਗੀ ਤਰ੍ਹਾਂ ਨਾਲ ਤੁਹਾਨੂੰ ਕਲੀਨਿੰਗ ਕਰਕੇ ਦਿਖਾਵਾਂਗੇ, ਜਿਹੜੀਆਂ ਆਪਾਂ ਨੇ ਗੋਲੀਆਂ ਤਿਆਰ ਕੀਤੀਆਂ ਨੇ, ਤੇ ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ, ਇਹਨਾਂ ਦੀ ਇੰਨੀ ਵਧੀਆ ਸਫਾਈ ਹੋ ਜਾਣੀ ਹੈ ਬੂਟਾਂ ਦੀ। ਤੁਸੀਂ ਵੀਡੀਓ ਦੇ ਨਾਲ ਇਸੇ ਤਰ੍ਹਾਂ ਐਂਡ ਤੱਕ ਜੁੜੇ ਰਹੋ। ਚਲੋ ਜੀ, ਆਪਾਂ ਹੁਣ ਦੱਸਦੇ ਹਾਂ ਤੁਹਾਨੂੰ ਤੇ ਕਿਵੇਂ ਇਹਨਾਂ ਦੀ ਕਲੀਨਿੰਗ ਕਰਨੀ ਆ ਤੇ ਆਪਾਂ ਨੇ ਕਿਵੇਂ ਉਹ ਗੋਲੀ ਦਾ ਇਸਤੇਮਾਲ ਕਰਨਾ। ਆਪਾਂ ਜੀ ਪਹਿਲਾਂ ਵਾਈਟ ਕਲਰ ਦੇ ਕਰਾਂਗੇ ਤੇ ਮੈਂ ਇੱਥੇ ਲਿਆ ਥੋੜਾ ਜਿਹਾ ਕੋਸਾ ਪਾਣੀ। ਤੁਸੀਂ ਬੂਟਾਂ ਦੇ ਹਿਸਾਬ ਦੇ ਨਾਲ ਪਾਣੀ ਲੈਣਾ, ਇਹ ਨਾ ਹੋਵੇ ਤੁਸੀਂ ਚੰਗੀ ਤਰ੍ਹਾਂ ਨਾਲ ਸਾਰੇ ਟੱਬ ਨੂੰ ਇਹ ਪਾਣੀ ਨਾਲ ਭਰ ਲਓ। ਤੇ ਆਪਾਂ ਨੇ ਜਿਹੜੀ ਗੋਲੀ ਲਈ ਆ ਉਹਦਾ ਆਪਾਂ ਇਸਤੇਮਾਲ ਕਰਾਂਗੇ। ਇਹ ਵਿੱਚ ਪਾਤੀ ਆਪਾਂ ਨੇ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਨਾਲ ਖੋਰ ਲਾਂਗੇ। ਇੱਕ ਬੂਟਾਂ ਦੇ ਜੋੜੇ ਵਾਸਤੇ ਤੁਸੀਂ ਇੱਕ ਗੋਲੀ ਦਾ ਹੀ ਇਸਤੇਮਾਲ ਕਰਨਾ। ਤੁਸੀਂ ਖੁਦ ਹੈਰਾਨ ਹੋ ਜਾਓਗੇ, ਆਪਣੇ ਪਾਉਂਦੇ ਸਾਰ ਹੀ ਇਹਨਾਂ ਦੇ ਬੂਟਾਂ ਦੀ ਇੰਨੀ ਚਮਕ ਆ ਜਾਣੀ ਆ ਤੇ ਆਪਾਂ ਨੂੰ ਜ਼ਿਆਦਾ ਵੀ ਇਹਨਾਂ ਨੂੰ ਰਗੜਨ ਦੀ ਲੋੜ ਨਹੀਂ ਪੈਣੀ ਹੈਗੀ। ਜਿਹੜਾ ਜੀ ਮਿੱਠਾ ਸੋਡਾ ਹੁੰਦਾ, ਮਿੱਠੇ ਸੋਡੇ ਦਾ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਉਹ ਆਪਣੀ ਹਰ ਇੱਕ ਚੀਜ਼ ਦੀ ਕਲੀਨਿੰਗ ਬਹੁਤ ਹੀ ਵਧੀਆ ਤਰੀਕੇ ਨਾਲ ਕਰਦਾ ਆ। ਮਿੱਠਾ ਸੋਡਾ ਆਮ ਹੀ ਘਰ ਦੇ ਵਿੱਚ ਹੁੰਦਾ ਆ। ਤੇ ਇੱਥੇ ਮੈਂ ਲਊਂਗੀ ਇੱਕ ਬੁਰਸ਼ ਤੇ ਬੁਰਸ਼ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਇਸੇ ਤਰ੍ਹਾਂ ਬਸ ਪੋਲਾ ਪੋਲਾ ਹੀ ਰਗੜਨਾ ਆ, ਜ਼ਿਆਦਾ ਆਪਾਂ ਨੂੰ ਦੇਖੋ ਜੀ ਜ਼ਿਆਦਾ। ਆਹ ਦੇਖੋ ਜੀ, ਆਪਣੇ ਬਿਲਕੁਲ ਹੀ ਬੂਟ ਐਨ ਸਾਫ਼ ਹੋ ਗਏ ਤੇ ਜਿਹੜੇ ਦਾਗ ਧੱਬੇ ਸੀ ਸਾਰੇ ਉਤਰ ਗਏ ਇਹਦੇ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜਾ ਬੂਟ ਵੀ ਸਾਫ਼ ਕਰ ਲਾਂਗੇ। ਮੈਨੂੰ ਲੱਗਦਾ ਨਹੀਂ ਹੈਗਾ ਜੀ ਆਪਾਂ ਨੂੰ ਦੂਸਰੀ ਗੋਲੀ ਪਾਉਣੀ ਪਊਗੀ। ਮੈਂ ਇਹੀ ਪਾਣੀ ਦੇ ਨਾਲ ਕਲੀਨਿੰਗ ਕਰਕੇ ਦੇਖਦੀ ਹਾਂ ਤੇ ਜੇ ਆਪਾਂ ਨੂੰ ਲੋੜ ਪਈ ਤਾਂ ਤਾਂ ਆਪਾਂ ਦੂਜੀ ਗੋਲੀ ਪਾਵਾਂਗੇ, ਨਹੀਂ ਆਪਾਂ ਇਹੀ ਪਾਣੀ ਦੇ ਨਾਲ ਆਪਾਂ ਦੂਜੇ ਬੂਟਿਆਂ ਨੂੰ ਵੀ ਸਾਫ਼ ਕਰ ਦਾਂਗੇ।
ਦੇਖੋ ਜੀ, ਆਪਾਂ ਨੂੰ ਮੈਨੂੰ ਨਹੀਂ ਲੱਗਦਾ ਹੈਗਾ ਜੀ ਆਪਾਂ ਨੂੰ ਦੂਸਰੀ ਗੋਲੀ ਦੀ ਇਸਤੇਮਾਲ ਕਰਨਾ ਪਊਗਾ। ਇੱਕ ਗੋਲੀ ਦੇ ਨਾਲ ਹੀ ਆਪਣੇ ਬੂਟ ਵਧੀਆ ਤਰੀਕੇ ਦੇ ਨਾਲ ਧੋਤੇ ਜਾਣੇ ਆ। ਤੇ ਨਾ ਤਾਂ ਆਪਾਂ ਨੂੰ ਜੀ ਜ਼ਿਆਦਾ ਖਰਚੇ ਦੀ ਲੋੜ ਆ ਤੇ ਨਾ ਹੀ ਆਪਾਂ ਨੂੰ ਸਾਬਣ ਸ਼ੈਂਪੂ ਦੀ ਜ਼ਿਆਦਾ ਜ਼ਰੂਰਤ ਆ। ਤੇ ਜਿਹੜਾ ਇਹ ਮਿੱਠਾ ਸੋਡਾ ਮਿੱਠਾ ਸੋਡਾ ਤੇ ਹਾਈਡਰੋਜਨ ਤੁਸੀਂ ਲੈ ਕੇ ਜ਼ਰੂਰ ਟਰਾਈ ਕਰਿਓ। ਤੇ ਆਪਾਂ ਨੇ ਇੱਕ ਥੋੜ੍ਹਾ ਜਿਹਾ ਲਿਕਵਿਡ ਪਾਇਆ ਸੀਗਾ ਵਿਮ। ਬਹੁਤ ਹੀ ਸੌਖੇ ਤਰੀਕੇ ਨਾਲ ਆਪਣੀ ਇਹ ਬੂਟ ਦੀ ਵੀ ਕਲੀਨਿੰਗ ਹੋ ਜਾਣੀ ਆ। ਆਪਾਂ ਨੇ ਜੀ ਚੰਗੀ ਤਰ੍ਹਾਂ ਦੇਖੋ ਇਹਨੂੰ ਵੀ ਸਾਫ਼ ਕਰਤਾ ਬੂਟ ਨੂੰ। ਆਪਣਾ ਜੀ ਜਿਹੜੀ ਆਪਾਂ ਨੇ ਇੱਕ ਗੋਲੀ ਦਾ ਇਸਤੇਮਾਲ ਕੀਤਾ, ਜਿਹੜਾ ਆਪਾਂ ਨੇ ਕੈਮੀਕਲ ਤਿਆਰ ਕੀਤਾ ਸੀਗਾ, ਹੈ ਨਾ, ਤੇ ਆਪਾਂ ਨੇ ਇੱਕੋ ਗੋਲੀ ਇਹਦੇ ਵਿੱਚ ਪਾਈ ਆ ਤੇ ਆਪਾਂ ਨੂੰ ਦੂਜੇ ਬੂਟ ਨੂੰ ਪਾਉਣ ਦੀ ਜ਼ਰੂਰਤ ਨਹੀਂ ਪਈ। ਇੱਕ ਦੇ ਨਾਲ ਹੀ ਦੋਨੇ ਬੂਟ ਆਪਣੇ ਕਲੀਨਿੰਗ ਹੋ ਗਈ। ਤੇ ਚਲੋ ਜੀ, ਆਪਾਂ ਇਹਨਾਂ ਨੂੰ ਕਰਦੇ ਹਾਂ ਆਪਾਂ ਸਾਫ਼ ਪਾਣੀ ਦੇ ਨਾਲ ਸਾਫ਼। ਤੇ ਹੁਣ ਆਪਾਂ ਇਹਨਾਂ ਨੂੰ ਫਿਰ ਪਾ ਕੇ ਆਉਂਦੇ ਹਾਂ ਧੁੱਪੇ। ਧੁੱਪੇ ਪਾਉਣ ਦਾ ਵੀ ਮੈਂ ਤੁਹਾਨੂੰ ਤਰੀਕਾ ਦੱਸਦੀ ਹਾਂ ਤੇ ਕਿਵੇਂ ਆਪਾਂ ਨੂੰ ਬੂਟਾਂ ਨੂੰ ਸੁਕਾ ਸਕਦੇ ਹਾਂ। ਆਹ ਦੇਖੋ ਜੀ, ਆਪਾਂ ਨੇ ਚਾਰ ਲਿਫਾਫੇ ਚਕੁੰਡੀਆਂ ਲਾ ਕੇ ਨਾ ਤਾਰ ਦੇ ਉੱਤੇ ਟੰਗ ਤੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬੂਟ ਸੁਕਾਉਣ ਦਾ ਵੀ ਬਹੁਤ ਵਧੀਆ ਤਰੀਕਾ ਆ। ਤੇ ਚਲੋ ਆਪਾਂ ਜੀ ਹੁਣ ਇਹਨਾਂ ਦੇ ਉੱਤੇ ਬੂਟ ਕਿਵੇਂ ਪਾਉਂਦੇ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਆਪਣੇ ਬੂਟ ਸੁਕਾਉਣ ਦਾ ਕਿੰਨਾ ਵਧੀਆ ਤਰੀਕਾ ਆ। ਤੇ ਆਪਾਂ ਨੇ ਇਸ ਤਰ੍ਹਾਂ ਬੂਟਾਂ ਨੂੰ ਹੇਠਾਂ ਨੂੰ ਲਟਕਾਤਾ ਤੇ ਨਾਲੇ ਤਾਂ ਇਹਨਾਂ ਦਾ ਸਾਰਾ ਹੀ ਪਾਣੀ ਨੁੱਚੜ ਜੂਗਾ ਤੇ ਲਿਫਾਫਿਆਂ ਦੇ ਵਿੱਚ ਆਪਾਂ ਨੇ ਟੰਗ ਤੇ ਬੂਟਾਂ ਨੂੰ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਇਸ ਤਰ੍ਹਾਂ ਦੇ ਵਧੀਆ ਵਧੀਆ ਆਈਡੀਆ ਤੁਹਾਨੂੰ ਦੱਸਦੇ ਹਾਂ ਤੇ ਸੋਹਣਾ ਜਿਹਾ ਕਮੈਂਟ ਕਰਿਆ ਕਰੋ। ਤੇ ਆਪਾਂ ਜੀ ਮਿਲਦੇ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।